ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ, ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਨਗਰ ਸੁਰ ਸਿੰਘ, ਜ਼ਿਲ੍ਹਾ ਤਰਨ ਤਾਰਨ ਵਿਖੇ ਸਥਿਤ ਗੁਰਦੁਆਰਾ ਭਾਈ ਪੁਰਖ ਬਦਾਰ ਸਾਹਿਬ ਜੀ ਵਿਖੇ ਅੱਜ ਸੰਗਤਾਂ ਵੱਲੋਂ ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਦਾ ਦਿਹਾੜਾ ਬਹੁਤ ਹੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹ ਜੋੜ ਮੇਲਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਦਲ ਪੰਥ ਬਾਬਾ ਬਿਧੀ ਚੰਦ ਜੀ ਦੇ 12ਵੇਂ ਜਾਨਸ਼ੀਨ ਮਹਾਂਪੁਰਖ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਿਆਂ ਦੀ ਰਹਿਨੁਮਾਈ ਹੇਠ ਮਨਾਇਆ ਜਾ ਰਿਹਾ ਹੈ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਹਨ ਅਤੇ ਭਾਰੀ ਦੀਵਾਨ ਸਜਾਏ ਗਏ ਹਨ। ਵਿਸਾਖੀ ਦੇ ਇਸ ਜੋੜ ਮੇਲੇ ਦੀਆਂ ਤਸਵੀਰਾਂ, ਸੰਗਤ ਜੀ, ਆਪ ਜੀ ਦੇ ਰੂਬਰੂ ਕਰ ਰਹੇ ਹਾਂ।
ਅੱਜ ਦੇ ਦਿਨ ਫਿਰ 13 ਸਿੰਘ ਜਿਹੜੇ ਉਹ ਰੋਕਣ ਗਏ, ਸੰਤ ਬਾਬਾ ਜਰਨੈਲ ਸਿੰਘ ਦੀ ਕਮਾਨ ਔਰ ਅਖੰਡ ਕੀਰਤਨੀ ਜਥੇ ਦੇ ਵਿੱਚ ਸਤਿਕਾਰਯੋਗ ਭਾਈ ਸਾਹਿਬ ਭਾਈ ਫੌਜਾ ਸਿੰਘ ਜੀ, ਨਾਮ ਅਭਿਆਸੀ ਗੁਰਮੁਖ ਗੁਰੂ ਕੇ ਸਿੱਖ, ਲੰਗਰ 'ਚ ਆਟਾ ਗੁੰਨ੍ਹਦੇ ਪਏ ਸੀ। ਕਮਾਲ ਦੀ ਗੱਲ ਹੈ, ਬੱਚਿਆਂ ਨਾਲ ਮੂੰਹ ਕਾਲਾ ਕਰਾ, ਕਿਸੇ ਨੂੰ ਲੁਧਿਆਣੇ ਰੋਕ ਲਓ, ਕਿਸੇ ਨੂੰ ਬਿਆਸ ਦੇ ਪੁਲ ਤੇ ਰੋਕ ਲਓ, ਕਿਸੇ ਨੂੰ ਕਿਤੇ ਰੋਕ ਲਓ, ਕਿਸੇ ਨੂੰ ਉੱਧਰ ਮਾਲਵੇ 'ਚ ਬਠਿੰਡੇ ਹੀ ਰੋਕ ਲਓ। ਇੱਥੇ ਵੀ ਨਾ ਕੀ ਕਹਿੰਦਾ।
ਸਿੰਘ ਪਾਤਸ਼ਾਹ ਦਾ ਜੀਵਨ ਲਿਖਦਿਆਂ ਲਿਖਦਿਆਂ ਕਹਿੰਦਾ, ਸੱਚਿਆ ਪਾਤਸ਼ਾਹ, ਧੰਨ ਹੈ ਤੂੰ ਤੇ ਧੰਨ ਹੈ ਤੇਰੀ ਕੁਰਬਾਨੀ। ਕਹਿੰਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਜਦੋਂ ਮੈਂ ਤੇਰਾ ਜੀਵਨ ਇਤਿਹਾਸ ਲਿਖਦਾ, ਮੇਰੀਆਂ ਅੱਖਾਂ ਚੋਂ ਆਪ ਮੁਹਾਰੇ ਪਾਣੀ ਵਹਿ ਪਉਂਦਾ ਸੀ ਤੇ ਕਾਗਜ਼ ਗਿੱਲਾ ਹੋ ਜਾਂਦਾ।
ਆਪਣੇ ਨੂੰ ਥਾਂ ਥਾਂ ਤੇ ਸਿਰ ਧਰਦੇ ਨਹੀਂ, ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ।
ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਕਦੇ ਸਰਸਾ ਨੇ, ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ ਤੇ ਫਿਰ ਸਰਹੰਦ ਦੀਆਂ ਲੀਹਾਂ ਨੇ। ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ 'ਚ ਸਾਡੀਆਂ ਲੀਹਾਂ ਨੇ।
ਅੰਮ੍ਰਿਤ ਪੀਵੇ, ਅੰਮ੍ਰਿਤ ਹੋਵੇ, ਮੌਤ ਉਸ ਨੂੰ ਮਾਰੇ ਨਾ।
ਸੂਰਬੀਰਾਂ ਦੀਆਂ ਕਰਨੀਆਂ ਤਾਈਂ ਦੁਨੀਆ ਕਦੇ ਵਿਸਾਰੇ ਨਾ।
ਲੱਖਾਂ ਵੈਰੀ ਇੱਕੋ ਸਿੰਘ ਨੇ, ਲੱਖਾਂ ਵੈਰੀ ਇੱਕੋ ਸਿੰਘ ਨੇ ਰਣ ਵਿੱਚ ਮਾਰ ਮੁਕਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਕਿਤੜੋਂ ਸ਼ੇਰ ਬਣਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਕਿਤੜੋਂ ਸ਼ੇਰ ਬਣਾਏ ਨੇ।
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਡਰ ਡਰ ਕੇ ਕਿਉਂ ਮਰਦੇ? ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਡਰ ਡਰ ਕੇ ਕਿਉਂ ਮਰਦੇ ਹੋ?
ਮਾਇਆ ਦੇ ਜਾਲ 'ਚ ਫਸ ਕੇ ਕੂੜਾ ਸੌਦਾ ਕਰਦੇ ਹੋ।
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਡਰ ਡਰ ਕੇ ਕਿਉਂ ਮਰਦੇ ਹੋ?
ਮਾਇਆ ਦੇ ਜਾਲ 'ਚ ਫਸ ਕੇ ਕੂੜਾ ਸੌਦਾ ਕਰਦੇ ਹੋ।
ਬਖਸ਼ੀਆਂ ਨੇ ਸਰਦਾਰੀਆਂ ਸਤਿਗੁਰ, ਬਖਸ਼ੀਆਂ ਨੇ ਸਰਦਾਰੀਆਂ ਸਤਿਗੁਰ, ਪੰਜ ਕਕਾਰ ਪਹਿਨਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ।
ਤੋਂ ਡਰੀਆਂ ਸਰਕਾਰਾਂ,
ਸੈਂਟਰ ਦੀ ਸਰਕਾਰ ਨੂੰ ਕਰ ਚੈਲੰਜ ਸਿੱਧੇ, ਕਈ ਨਕਲੀ ਨਿਰੰਕਾਰੀਏ ਪਏ ਰਾਹ ਵਿੱਚ ਮਿਲਦੇ।
ਓ ਸਿੱਖੀ ਦੀ ਗੁਲਿਆਰ ਤੇ ਲੈ ਆਇਆ ਬਹਾਰਾਂ, ਭਿੰਡਰਾਂ ਵਾਲੇ ਸ਼ੇਰ ਤੋਂ ਡਰੀਆਂ ਸਰਕਾਰਾਂ।
ਓ ਜਿਸ ਦੇ ਅੱਗੇ ਇੱਕ ਬੋਲ ਵਿੱਚ ਸੀ ਕੌਮੀ ਜਜ਼ਬਾ, ਜਿਸ ਦੇ ਅੱਗੇ ਇੱਕ ਬੋਲ ਵਿੱਚ ਸੀ ਕੌਮੀ ਜਜ਼ਬਾ, ਅਣਖੀਆਂ ਨਾਲ ਜੀਵਣਾ ਇਹ ਕਹਿੰਦਾ ਮਜਮਾ।
ਓ ਝੂਠਿਆਂ ਨੂੰ ਨਹੀਂ ਪਾਉਂਦੀਆਂ ਸੱਤਿਆਂ ਦੀਆਂ ਕਾਰਾਂ, ਭਿੰਡਰਾਂ ਵਾਲੇ ਸ਼ੇਰ ਤੋਂ ਡਰੀਆਂ ਸਰਕਾਰਾਂ।
ਓ ਸਿੱਖਾਂ ਦੇ ਸਿਰ ਭਾਰੀ ਹੈ ਖਤਰੇ ਭਾਰੇ, ਸਾਡਾ ਧਰਮ ਹੜਪਾਉਣਾ ਚਾਹੇ ਹਿੰਦ ਸਰਕਾਰੇ।
ਓ ਵਾਅਦੇ ਕੀਤੇ ਜਿਨ੍ਹਾਂ ਨੇ ਅਸੀਂ ਲੈਣੀਆਂ ਸਾਰਾਂ, ਭਿੰਡਰਾਂ ਵਾਲੇ ਸ਼ੇਰ ਤੋਂ ਡਰੀਆਂ ਸਰਕਾਰਾਂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦਿਲਬਾਗ ਸਿੰਘ ਸਰਪੰਚ ਸੁਰ ਸਿੰਘ ਪਿੰਡ ਖੁਰਦ ਤੋਂ ਦਿਲਬਾਗ ਸਿੰਘ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਰਾਜਵੀਰ ਸਿੰਘ ਸਰਪੰਚ ਨੂੰ ਨਾਲ ਸਨਮਾਨ ਕਰ ਦਿਓ, ਇਹਨਾਂ ਦੀ ਫੋਟੋ ਲਾ ਨਾਲ। ਰਾਜਵੀਰ ਸਿੰਘ ਪਿੰਡ ਸੁਰ ਸਿੰਘ ਕਲਾਂ ਤੋਂ ਰਾਜਵੀਰ ਸਿੰਘ। ਹੋਰ ਮੇਰੇ ਵੀਰ ਮੈਂਬਰ ਸਾਹਿਬਾਨ ਅਮਰਜੀਤ ਸਿੰਘ ਤੇ ਜੋਗਿੰਦਰ ਸਿੰਘ ਮਹਾਨ ਨੂੰ ਬੇਨਤੀ ਕਿ ਆਉਣ। ਮਨਜੀਤ ਸਿੰਘ ਅਜਨਾਲੇ ਤੋਂ ਮੇਰੇ ਵੀਰ ਪਹੁੰਚੇ ਚੇਤੇ ਹੋਣਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਜੋ ਆਜੋ ਮੇਰੇ ਵੀਰ ਮੈਂਬਰ ਸਾਹਿਬਾਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੋਰ ਮੇਰਾ ਵੀਰ ਸਾਹਮਣੇ ਬੈਠਾ ਕੋਈ ਰਹਿ ਨਾ ਜਾਵੇ, ਪੰਚਾਇਤ ਮੈਂਬਰ ਹੋਵੇ ਕੋਈ ਸਰ ਸਟੇਜ ਤੇ ਆਉਂਦੇ।
ਜੀ ਭਿੰਡਰਾਂ ਵਾਲਾ।
ਆਓ ਸਤਵਾਦੀ ਮਹਾਂਪੁਰਖਿਓ ਲਿਆ ਘੇਰ ਕਿਦਾਰਾਂ, ਭਿੰਡਰਾਂ ਵਾਲੇ ਸ਼ੇਰ ਤੋਂ ਡਰੀਆਂ ਸਰਕਾਰਾਂ।
ਮੋੜੀ
ਦਿਲਵੀਰ ਸਿੰਘਾ ਜਗ ਗਾਉਂਦਾ ਮਰਦਾਂ ਦੀਆਂ ਵਾਰਾਂ, ਭਿੰਡਰਾਂ ਵਾਲੇ ਸ਼ੇਰ ਤੋਂ
ਡਰੀਆਂ ਸਰਕਾਰਾਂ।
ਮੈਂ ਭਾਈ ਅਮਰਜੀਤ ਸਿੰਘ ਜੀ ਨੂੰ ਬੇਨਤੀ ਕਰਦਾ, ਖਿਡਾਰੀ ਦੋਵਾਂ ਟੀਮਾਂ ਦੇ ਵਿੱਚ ਚੋਟੀ ਦੇ ਨੇ, ਬੜੇ ਸਿਰੇ ਦਾ ਮੈਚ ਖੇਡਿਆ ਜਾਣਾ ਹੈ। ਵਰਿੰਦਰ ਪਿਸਟਲ ਨਾਇਰ ਭੰਡ
ਬੋਲੇ ਸੋ ਨਿਹਾਲ।
ਆਹ ਪਹਿਲੀ ਰੇਡ ਸਿਰੇ ਦੀ ਖੇਡ ਤੇ ਪਹਿਲਾ ਗੇੜ ਹੋਰ ਦੇਖਾਂਗੇ। ਆਹ ਮੁੰਡਾ ਜੋੜੇ ਦਾ ਹਰੀ, ਇਹ ਬੱਲੇ ਬੱਲੇ, ਕਬੱਡੀ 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 ਕਬੱਡੀ। ਪਹਿਲੀ ਰੇਡ ਤੇ ਖੜਕਾ ਦਿੱਤਾ ਸਾਹਮਣੇ।
ਬੋਧੀ ਦਾ ਪੁੱਤਰ ਗੁਮਾਨਪੁਰੀਏ ਗਿੰਦੇ ਹੁਣੀ ਮਾਣ ਕਰਦੇ ਆ। ਸਮੁੱਚੀ ਬਾਬਾ ਪ੍ਰੇਮ ਸਿੰਘ ਜੀ ਕਬੱਡੀ ਕਲੱਬ ਪੈਰਿਸ ਫਰਾਂਸ ਨੇ ਮਾਣ ਬਖਸ਼ਿਆ। ਮੁੰਡਾ ਖੇਡ ਕਲੱਬ ਦੇ ਲਈ ਯੂਰਪ ਦੇ ਵਿੱਚ ਖੇਡਿਆ। ਆਹ ਪੈਂਦੀ ਫਿਰ ਰੇਡ
ਤੇ ਦੇਖਾਂਗੇ ਟੱਚ ਡਬਲ, ਤੇ ਚਮਕੌਰ ਨੇ ਫੈਸਲਾ ਕੀਤਾ ਹੈ ਕਿ ਨੰਬਰ ਜਿਹੜਾ
ਇਧਰ ਬਘੇਲੇ ਦੇ ਚੇਲੇ ਨੇ ਮਹਾਨ ਜੰਗੀ ਜਰਨੈਲ, ਜਿਹਦੀ ਕਹਿੰਦੇ ਤੁਲਨਾ ਦੇ ਵਿੱਚ ਕੋਈ ਜਰਨੈਲ ਪੈਦਾ ਨਹੀਂ ਹੋਇਆ। ਇਸ ਨੌਜਵਾਨ ਨੇ ਕਹਿੰਦੇ ਸਰਦਾਰ ਹਰੀ ਸਿੰਘ
ਦੀ ਉਸ ਟੀਮ ਦੇ ਲਈ ਨੌਜਵਾਨ ਭਾਰੀ ਜੁੱਸੇ ਵਾਲਾ ਕਬੱਡੀ ਖਿਡਾਰੀ ਆਹ ਕਹਿੰਦੇ ਗੱਜ ਦੀ ਚੌੜੀ ਛਾਤੀ ਵਾਲਾ, ਥੱਬੇ ਥੱਬੇ ਦੇ ਪੱਟਾਂ ਵਾਲਾ, ਚਾਰ ਅੱਗੇ ਲਈ ਫਿਰਦਾ। ਆਹ ਸ਼ਰਨੇ ਦੇ ਨਾਲ ਮੁਕਾਬਲਾ, ਸ਼ਰਨਾ ਕਹਿੰਦਾ ਜੇ ਮੰਨਾ ਫੜਨਾ। ਇਹ ਬੱਲੇ ਬੱਲੇ, ਕਬੱਡੀ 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 ਕਬੱਡੀ। ਇੱਕ ਪਾਸੇ ਮਾਲਵੇ ਵਾਲਾ, ਇੱਕ ਪਾਸੇ ਬਘੇਲ, ਉਹ ਲੱਗਦਾ ਹੋਇਆ ਜ਼ੋਰ ਜੱਗੋ ਰਮਾਣੇ ਵਾਲਾ। ਬੱਲੇ ਬੱਲੇ, ਕਬੱਡੀ ਕਬੱਡੀ ਕਬੱਡੀ।
ਭਾਜੀ, ਇੱਧਰ ਹੋ ਜਾਓ ਤੁਸੀਂ, ਇੱਧਰੋਂ ਬਣਾ ਲਓ।
ਇੱਥੇ ਰੱਖ ਵੀ ਨੌਜਵਾਨ ਆਏ, ਕਹਿੰਦੇ ਜੱਗੋ ਰਮਾਣੇ ਵਾਲਾ ਆਏ, ਸਵਰਾਜ 855 ਦਾ ਜੇ ਡਾਕਟਰ ਨੌਜਵਾਨ ਕੰਨੀ ਦੇ ਉੱਪਰ ਖੜਾ ਹੈ। ਮੋਦੀ ਦਾ ਜਗਦੇਵ ਕਲਾਂ ਪਿੰਡ ਹੈ। ਅੱਜ ਅਵਤਾਰ ਨੂੰ ਮੋਟਰਸਾਈਕਲ ਸਨਮਾਨ ਦੇ ਵਜੋਂ ਮਿਲਣਾ ਹੈ। ਆਹ ਸਾਹਮਣੇ ਡਾਕਟਰ ਦੇ ਨਾਲ ਮੁਕਾਬਲਾ ਹੈ ਤੇ ਪੁਆਇੰਟ ਜਿਹੜਾ ਦੇਖਾਂਗੇ ਉਸ ਵੇਲੇ ਚਮਕੌਰ ਫੈਸਲਾ ਕਰ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਵੱਡਾ ਖੇਡ ਮੇਲਾ ਕਰਵਾਇਆ ਜਾਂਦਾ ਹੈ। ਸੰਤ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼, ਉਹਨਾਂ ਦੀ ਰਹਿਨੁਮਾਈ ਦੇ ਹੇਠ ਔਰ ਰਾਜੂ ਦੀ ਕਬੱਡੀ, ਇੱਕੋ ਜਿਹੇ ਕੱਦ ਕਾਠਾਂ ਵਾਲੇ ਨੌਜਵਾਨ ਹੁੰਦੇ ਆ। ਸੁਰ ਸਿੰਘ ਦੀ ਗਰਾਊਂਡ ਵਿੱਚ ਅਵਤਾਰ ਦਾ ਭਿੱਖੀਵਿੰਡ ਪਿੰਡ ਹੈ, ਲੱਗਦਾ ਹੋਇਆ ਜ਼ੋਰ, ਪਟਾਕੇ ਪੈਂਦੇ, ਕਾਕੇ ਖੇਂਦੇ ਜਿਹੜੇ ਖੜ ਗਏ ਸੁਰ ਸਿੰਘ ਦੀ ਗਰਾਊਂਡ ਦੇ ਵਿੱਚ। ਕੁੱਲ ਮੁਲਕ ਦੇ ਵਿੱਚ ਮਹਿੰਗੀਆਂ ਖੇਡ ਕਲੱਬਾਂ ਇਸ ਨੌਜਵਾਨ ਦੀ ਮੰਗ ਕਰਨਗੀਆਂ। ਆਹ ਭੀਮ ਦੀ ਕਬੱਡੀ ਹੈ, ਸਾਹਮਣੇ ਦੇਖਾਂਗੇ। ਮੈਂ ਤਾਂ ਗੱਲ ਕੀਤੀ ਹੈ, ਮਹਾਨ ਜਰਨੈਲ ਸੀ, ਉਹਨੇ ਅਡਵੈਰ ਦੀ ਪਾਰਸਾ ਪੱਤਲ ਨਾਲ ਛਾਤੀ ਭਰਤੀ, ਉਹਨੇ ਅਡਵੈਰ ਦੀ ਉਧਰਲੀ ਸਾਈਡ ਹੋਰ ਦੇਖ ਰਿਹਾ ਮੁੰਡਾ, ਇਧਰਲੀ ਸਾਈਡ ਮੁੰਡਾ, ਕਹਿੰਦੇ ਡਾਕਟਰ ਕਹਿੰਦੀ ਆ ਦੁਨੀਆ, ਆਹ ਕਰਦਾ ਹੋਇਆ ਕਮਾਲ। ਏ ਬੱਲੇ ਬੱਲੇ।